ਕਰਨੇ ਸਿੰਘ ਜੀ ਗੱਲ ਇਹ ਹੋਈ ਜੇ ਇਹਦਾ ਪਹਿਲਾ ਮਟਰੈਕਟਰ ਚਲਾਉਂਦਾ ਹਾਂ ਇੱਕ ਨਾਂ ਲੈ ਬੂਟੇ ਦਾ ਧਰਮਾਵਾਦ ਵਾਲੇ ਦਾ 6 ਦਿਨ ਕਿੰਦਾ ਮੇਰਾ ਡਰਾਈਵਰ ਭੱਜ ਗਿਆ ਤੇ ਟਰੈਕਟਰ ਚਲਾ ਦੇ ਮੈਂ ਚਲਾਤਾ ਰੀਪਰ ਤੇ ਇਹਨੇ ਪੈਸੇ ਨਹੀਂ ਦਿੱਤੇ ਤੇ ਡੈਰੀ ਕਹਿੰਦਾ ਉਹਨੇ ਮੁੰਡੇ ਦੇ ਪੈਸੇ ਦੇ ਤੇ ਇਹ ਕਹਿੰਦਾ ਨਹੀਂ ਹਲੇ ਚਲ ਦੇ ਦੇਣਾ ਦੇ ਦੇਣਾ ਤੇ ਮੈਂ ਹੋਰ ਟਰੈਕਟਰ ਚਲਾਉਣ ਡਿਆ ਪਿਆ ਮਿੱਟੀ ਵਾਲਾ ਚਲਾਉਣ ਡਿਆ ਪਾ 300 ਰੁਪਿਆ ਦਿਹਾੜੀ ਤੇ ਮੇਰਾ ਵੀ ਲਾਗੇ ਚੱਲਣ ਦਾ ਟਰੈਕਟਰ ਦੇਦਾ ਵੀ ਤੇ ਇਹਨੇ ਮੈਨੂੰ ਘੇਰ ਲਿਆ ਘਲਾਰ ਲਿਆ ਮੈਂ ਖਲੋ ਗਿਆ ਇਨੇ ਮੈਨੂੰ ਬੰਨ ਲਿਆ ਇਹ ਮੁੰਡੇ ਨੇ ਵੀ ਬੰਨ ਲਿਆ ਮੁੰਡੇ ਦਾ ਮੁੰਡੇ ਦਾ ਅਬੀ ਜੀ ਮੁੰਨੀ ਮੁੰਨੀ ਕਹਿੰਦੇ ਉਹਦਾ ਤੇ ਹੋਰ ਹੁਸਨ ਹੈ ਇੱਕ ਹਾਂਜੀ ਤੇ ਕੇ ਤਿੰਨ ਜਣੇ ਇਹ ਮੈਨੂੰ ਬੰਨ ਲਿਆ ਹਾਂਜੀ ਉਹ ਇੱਕੋ ਪਿੰਡ ਦੇ ਰਹਿਣ ਵਾਲੇ ਚਾਚੇ ਤਾਇਆ ਦੇ ਮੁੰਡੇ ਇੱਕ ਇਹਦੇ ਬੂਟੇ ਦਾ ਮੁੰਡਾ ਹੈ ਨਾ ਅਬੀ ਤੇ ਬਾਅਦ ਵਿੱਚ ਇਹਨਾਂ ਨੇ ਮੈਨੂੰ ਬੰਨ ਲਿਆ ਤੇ ਡੈਡੀ ਨੂੰ ਫੋਨ ਕਰਤਾ ਛਡਾਲਾ ਆਪਣਾ ਮੁੰਡਾ ਛਡਾਇਆ ਜਾਂਦਾ ਇਹ ਤੇ ਇਹ ਫਿਰ ਆਏ ਡੈਡੀ ਮੇਰਾ ਆਇਆ ਤੇ ਇਹਨਾਂ ਨੇ ਵੇਖਿਆ ਨਹੀਂ ਸਿੱਧਾ ਟ੍ਰੈਕਟਰ ਨੰਗਾਉਣ ਦੀ ਕੋਸ਼ਿਸ਼ ਕੀਤੀ ਤਿੰਨ ਚਾਰ ਵਾਰੀ ਟਰੈਕਟਰ ਨੰਗਾਇਆ ਇਹਦੇ ਥੱਲੇ ਉਤੋਂ ਦੀ ਥੱਲੇ ਆ ਗਿਆ ਇਹ ਪੂੜਾ ਡਾੜੀ ਦੇ ਪੂਆ ਦੇ ਮੁੰਡਾ ਹੈ ਹਾਂਜੀ ਤਿੰਨ ਚਾਰ ਵਾਰੀ ਟਰੈਕਟਰ ਨੰਗਾਇਆ ਇਹਨਾਂ ਨੇ ਮੇਰੇ ਡਾੜੀ ਦੇ ਉਤੋਂ ਦੀ ਮੌਕੇ ਤੇ ਮੌਤ ਹੋ ਗਈ ਜੀ ਹੁਣ ਤੁਸੀਂ ਕੀ ਜਾਣਦੇ ਸੁਨਾਖ ਚਾਹੀਦਾ ਸਾਨੂੰ ਕਾਂਜੀ ਕਰਨੀ ਜੇ ਇਹ ਹੈਗੀ ਤਿੰਨ ਤਿੰਨ ਕ ਵਜੇ ਦੀ ਹਾਂਜੀ ਉਸੇ ਵੇਲੇ ਇਥੇ ਲੈ ਆਂਤਾ ਹਾਂਜੀ ਸਿੱਧੇ ਡੈਕਟਰਾਂ ਆ ਗਏ ਮੌਤ ਹੋ ਗਈ ਡੈਥ ਹੋ ਗਈ ਏਕਨ ਪਪਿੰਦਰ ਸਿੰਘ ਇਸਪਿੰਦਾ ਸਨੋ ਗੁਲਜਾਰ ਸਿੰਘ ਪਿੰਡ ਰਾਮਦਵਾਲੀ ਦਾ ਰਹਿਣ ਵਾਲਾ ਵਾ ਤੇ ਇਹਦਾ ਜਿਹੜਾ ਬੇਟਾ ਨਾ ਜਸਕਰਨ ਸਿੰਘ ਉਹ ਆ ਬੂਟਾ ਸਿੰਘ son of ਨਰਿੰਦਰ ਸਿੰਘ ਵਾਸੀ ਧਰਮਾਬਾਦ ਇਹ ਇਹਨਾਂ ਦੀ ਮਿੱਟੀ-ਮੁੱਟੀ ਪਹਿਲਾਂ ਢੋਂਦਾ ਦੰਦਾ ਸੀ ਤੇ ਬਾਅਦ ਵਿੱਚ ਇਹਨਾਂ ਦਾ ਪੈਸੇ ਦਾ ਲੈਣ ਦੇਣ ਇਹ ਤੇ ਇਹਨਾਂ ਨੇ ਬੂਟੇ ਨੇ ਤੇ ਅਭੀ ਇੱਕ ਮੁੰਡਾ ਵਾ ਤੇ ਇੱਕ ਹੁਸਨ ਇਹਨਾਂ ਤਿੰਨਾਂ ਨੇ ਇਹਨੂੰ ਬੰਨ ਲਿਆ ਬੰਨ ਕੇ ਤੇ ਪਿਓ ਨੂੰ ਫੋਨ ਕਰਦਾ ਭਵਿੰਦਰ ਨੂੰ ਵੀ ਤੇਰੇ ਮੁੰਡੇ ਨੂੰ ਹੀ ਬੱਦਾ ਵਾ ਤਮਾਨ ਕੇ ਛੜਾਲਾ ਤੇ ਜਾ ਪੈਸੇ ਦੇ ਤੇ ਇਹ ਜਦੋਂ ਛਡਾਉਣ ਵਾਸਤੇ ਭਵਿੰਦਰ ਆਇਆ ਤੇ ਇਹਨਾਂ ਨੇ ਟਰੈਕਟਰ ਹੀ ਟਰੈਕਟਰ ਦੇ ਉੱਪਰ ਲਗਾਤਾ ਇਹਦੇ ਲੰਗੜਣ ਦੇ ਨਾਲ ਇਹਦੀ ਮੌਤ ਹੋ ਗਈ ਹੈ ਸਰ ਇਹ ਮੰਗਲਾ ਦਰਜ ਕਰ ਲਿਆ ਕਰ ਲਗੇਂ ਦਰਜ ਤੇ ਕਿਤੇ ਕਿਤੇ ਗਲਾਬ ਕਿੰਨੇ ਦੋ ਕੀ ਤਿੰਨ ਦੋ ਸਹੀ ਬੂਟਾ ਅਬੀ ਹੁਸਨ ਬਹੁਤ ਪਰਮਗ ਮਕਦਮਾ ਦਰਜ ਕਰਕੇ ਇਹਨਾਂ ਨੂੰ ਫੜਦੇ ਨੇ ਲਾਸ਼ ਨੂੰ ਲਾਸ਼ ਨੂੰ ਪੋਟਮਾਰਟ ਕਰਾਉਣੇ ਹੁਸਨ ਹੂੰ ਠੀਕ ਹੈ